ਸਾਥ ਦੇਣ ਆਏ ਸੀਗੇ ਜੀ। ਸਾਨੂੰ ਐਂ ਨਹੀਂ ਪਤਾ ਸੀਗਾ ਕੰਮ ਸਹੀ ਹੈ ਜਾਂ ਗਲਤ ਹੈ। ਅਸੀਂ ਅੱਠ ਨੌ ਮਹੀਨੇ ਦੇ ਇਹ ਕਹਿੰਦੇ ਜੀ ਅਸੀਂ ਫਿਰਦੇ ਹਾਂ, ਅਸੀਂ ਇਹਨਾਂ ਦੀ ਮਦਦ ਕਰਨ ਆਏ ਸੀ। ਸਾਨੂੰ ਐਂ ਨਹੀਂ ਪਤਾ ਸੀ, ਸਾਨੂੰ ਬਾਅਦ ਚੋਂ ਪਤਾ ਲੱਗਿਆ ਵੀ ਇਹ ਅਸੀਂ ਗਲਤ ਕਰ ਰਹੇ ਹਾਂ।
ਤੁਸੀਂ ਕਹਿੰਦੇ ਸੀ ਅਸੀਂ ਗੁਰਦੁਆਰਾ ਸਾਹਿਬ ਦੇ
ਜਦ ਸਰ ਸਾਨੂੰ ਐਂ ਨਹੀਂ ਪਤਾ ਸੀਗਾ ਵੀ ਇਹ ਕੰਮ ਲੀਗਲ ਹੈ ਕਿ ਅਨਲੀਗਲ ਹੈ ਜੀ। ਤਾਂ ਕਰਕੇ ਅਸੀਂ ਜੋਸ਼ 'ਚ ਬੋਲੇ ਜੋਸ਼ 'ਚ ਬੋਲ- ਬੋਲੇ ਜੀ।
ਵਾਲੀ ਗੱਲ ਨਹੀਂ ਕਰਦੇ।
ਤੁਸੀਂ ਵਿਧਾਇਕ ਤੇ ਇਲਜ਼ਾਮ ਲਗਾਏ ਸੀ, ਸਾਡੀ ਸੁਣਵਾਈ ਨਹੀਂ।
ਉਹ ਸਰ ਅਸੀਂ ਆਪਣੇ ਸ਼ਬਦ ਵਾਪਸ ਲੈਂਦੇ ਹਾਂ ਜੀ, ਸਾਤੋਂ ਜੋਸ਼ 'ਚ ਬੋਲੇ ਗਏ, ਪਤਾ ਨਹੀਂ ਲੱਗਿਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚਮਨ ਲਾਲ ਹੈ।
ਤੁਹਾਡੇ ਉੱਪਰ ਥੋੜ੍ਹੇ ਦਿਨ ਪਹਿਲਾਂ ਰਿਸ਼ਵਤ ਮੰਗਣ, ਸੱਤ ਲੱਖ ਮੰਗਣ ਦੇ ਇਲਜ਼ਾਮ ਲੱਗੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਉਹ ਇਲਜ਼ਾਮ ਝੂਠੇ ਸੀਗੇ, ਬਿਲਕੁਲ ਹੀ ਝੂਠੇ ਸੀਗੇ। ਉਹ ਇੰਤਕਾਲ ਸੀਗਾ ਜਿਹੜਾ, ਉਹ ਬਹੁਤ ਹੀ ਡਰਾ ਧਮਕਾ ਕੇ, ਮੈਨੂੰ ਪ੍ਰੈਸ਼ਰ ਪਾ ਕੇ ਉਹਨਾਂ ਨੇ ਦਰਜ ਕਰਵਾਇਆ ਸੀਗਾ ਅਤੇ ਜਿਹੜਾ ਉਹ ਇੰਤਕਾਲ ਆ, ਉਹ ਮ- ਦਰਜ ਕਰਨ ਯੋਗ ਹੀ ਨਹੀਂ ਸੀਗਾ। ਪਹਿਲੀ ਗੱਲ ਤੇ ਉਹ ਚੇਲੇ ਦੀ ਉਹ ਉਹ ਸੀਗੀ, ਆਪਣੇ ਜ਼ਮੀਨ ਸੀਗੀ ਡੇਰੇ ਦੀ, ਉਹ ਚੇਲੇ ਟੂ ਚੇਲੇ, ਅੱਗੇ ਚੇਲੇ ਟੂ ਚੇਲੇ ਟਰਾਂਸਫਰ ਹੋ ਰਹੀ ਸੀਗੀ, ਠੀਕ ਹੈ ਜੀ, ਅਤੇ ਮੈਂ ਉਹਨੂੰ ਦਰਜ ਨਹੀਂ ਕਰ ਰਿਹਾ ਸੀਗਾ।
ਤਾਂ ਤੁਹਾਨੂੰ ਤੁਹਾਡੇ ਤੇ ਇਲਜ਼ਾਮ ਕਿਉਂ ਲਗਾਇਆ ਗਿਆ?
ਹਾਂਜੀ।
ਇਲਜ਼ਾਮ ਕਿਉਂ ਲਗਾਇਆ ਗਿਆ ਤੁਹਾਡੇ?
ਉਹ ਇਲਜ਼ਾਮ ਇਸ ਲਈ ਲਗਾਏ ਗਏ ਕਿਉਂਕਿ ਇੰਤਕਾਲ ਦਰਜ ਹੋ ਗਿਆ ਅਤੇ ਜਦੋਂ ਉਹਦੇ 'ਚ ਕੁਰਸੀਨਾਮਾ ਤਸਦੀਕ ਕਰਨ ਨਹੀਂ ਸੀ ਕੋਈ ਆ ਰਿਹਾ ਅਤੇ ਪਲੱਸ ਡੇਰੇ ਦੀ ਜ਼ਮੀਨ ਹੋਣ ਕਰਕੇ ਉਹ ਤਹਿਸੀਲਦਾਰ ਸਾਹਿਬ ਨੇ ਨਾ ਮਨਜ਼ੂਰ ਕਰਤਾ, ਠੀਕ ਹੈ ਜੀ। ਜਦੋਂ ਨਾ ਮਨਜ਼ੂਰ ਹੋਇਆ, ਉਹਨਾਂ ਨੂੰ ਲੱਗਿਆ ਵੀ ਹੁਣ ਤਾਂ ਸਾਡਾ ਜੋ ਕੰਮ ਹੋਣਾ ਨਹੀਂ, ਕਿਉਂਕਿ ਉਹ ਜ਼ਮੀਨ ਉਹ ਦੋ ਤਿੰਨ ਜਗ੍ਹਾ ਅੱਗੇ ਵੇਚੀ ਵੇਚ ਚੁੱਕੇ ਸੀਗੇ ਬਿਆਨਾ ਬਿਆਨਾ ਕਰਾ ਕੇ।
ਪਿਛਲੇ ਤਿੰਨ ਦਿਨ ਤੋਂ ਤੁਸੀਂ ਹੜਤਾਲ ਤੇ ਬੈਠੇ ਹੋ ਤੇ ਅੱਜ ਤੁਹਾਡਾ ਕੀ ਫੈਸਲਾ ਹੋਇਆ?
ਅੱਜ ਸਾਡਾ ਇਹੀ ਫੈਸਲਾ ਹੋਇਆ ਵੀ ਉਹਨਾਂ ਨੇ ਮਾਫੀ ਮੰਗੀ ਆ, ਪੂਰੀ ਪਟਵਾਰੀ ਯੂਨੀਅਨ ਤੋਂ ਮਾਫੀ ਮੰਗੀ ਆ ਕਿ ਅਸੀਂ ਤੁਹਾਡੀ ਛਵੀ ਖਰਾਬ ਕਰਨ ਲਈ ਅ, ਇਹ ਕੰਮ ਕੀਤਾ ਸੀਗਾ।
ਅੱਜ ਹੜਤਾਲ ਵਾਪਸ ਲੈ ਰਹੇ ਹੋ, ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ ਕਿ ਨਹੀਂ ਤੁਹਾਡੇ ਵੱਲੋਂ?
ਕਾਨੂੰਨੀ ਕਾਰਵਾਈ।
ਉਹਨੂੰ ਵੀ ਹੜਤਾਲ ਲੈਣੀ ਜੀ ਜੀ ਰੋਲ ਆਈ ਰੋਲ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਕਿਹੜਾ ਪਿੰਡ?
ਮਾਨਕੀ ਜੀ।
ਕੀ ਮਸਲਾ ਹੋਇਆ ਜਿਹੜਾ
ਸਰ, ਮਸਲਾ ਇੰਤਕਾਲ ਦਾ ਸੀਗਾ ਜੀ। ਜੋ ਸਰਕਾਰ ਨੇ ਕਰਪਸ਼ਨ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਆ ਜੀ, ਅ, ਇਹ ਅਸਲ ਦੇ ਵਿੱਚ ਉਹ ਇੰਤਕਾਲ ਨੂੰ ਡਰਾ ਧਮਕਾ ਕੇ ਮਤਲਬ ਕਰਾਉਣਾ ਚਾਹੁੰਦੇ ਸੀਗੇ, ਦਬਾਅ ਦੇ ਪਾ ਕੇ। ਹੋਰ ਇੱਦਾਂ ਦੀ ਸਰ ਕੋਈ ਗੱਲ ਨਹੀਂ ਹੈਗੀ।
ਤੁਸੀਂ ਉੱਧਰ ਜਿਹੜਾ ਡਰਾਮਾ ਕੀਤਾ, ਕਾਹਦੇ ਵਾਸਤੇ ਕੀਤਾ?
ਨਹੀਂ ਸਰ, ਕੋਈ ਡਰਾਮਾ ਨਹੀਂ ਹੈਗਾ ਜੀ। ਉਹ ਸਾਨੂੰ ਮੰਨ ਲਓ ਜੀ, ਚਾਹੇ ਕਿਸੇ ਸ਼ਰਾਰਤੀ ਬੰਦੇ ਦਾ ਪ੍ਰੈਸ਼ਰ ਲਾ ਲਓ ਜੀ, ਉਹ ਉਸ ਦੇ ਆਧਾਰ ਤੇ ਹੋ ਗਿਆ ਜੀ।
ਬੰਦਾ ਕੌਣ?
ਨਹੀਂ ਸਰ, ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ ਜੀ ਆਪਾਂ।
ਤੁਹਾਨੂੰ ਪੈਸੇ ਵਾਲੀ ਗੱਲ ਕਿਹਨੇ ਕਹਿਣ ਨੂੰ ਕਿਹਾ ਸੀ?
ਨਹੀਂ, ਉਹ ਕਿਸੇ ਸ਼ਰਾਰਤੀ ਬੰਦੇ ਦਾ ਹੀ ਕੰਮ ਸੀਗਾ ਜੀ।
ਕਿਉਂਕਿ ਤੁਸੀਂ ਸੱਤ ਲੱਖ ਨੂੰ ਬੜਾ ਉਛਾਲਿਆ ਵਾ, ਸੱਤ ਲੱਖ ਮੰਗਿਆ ਸੀ ਪਟਵਾਰੀ ਨੇ?
ਨਹੀਂ ਸਰ, ਉਹਨੇ ਕੁਛ ਨਹੀਂ, ਕੋਈ ਰੁਪਿਆ ਨਹੀਂ ਮੰਗਿਆ ਜੀ।
ਤੇ ਹੁਣ ਤੁਸੀਂ ਅੱਜ ਕੀ ਕਰਨਾ ਹੈ?
ਆਹ ਸਰ, ਮਾਫੀ ਮੰਗਣਾ ਚਾਹੁੰਦੇ ਹਾਂ ਅਸੀਂ, ਕੋਈ ਗੱਲ ਨਹੀਂ, ਸਾਡੇ ਤੋਂ ਗਲਤੀ ਹੋ ਗਈ, ਭਾਵੁਕ ਹੋ ਗਏ।
ਹਾਂਜੀ ਸਰ।
ਸਰ, ਜੋ ਪ੍ਰੈਸ ਮੀਟਿੰਗ ਰੱਖੀ ਹੈ ਜੀ, ਇਹਨਾਂ ਦਾ ਕੀ ਮੋਟਿਵ ਸੀ ਨਾ ਜੀ?
ਅ, ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਅੱਜ ਤੋਂ ਤਿੰਨ ਦਿਨ ਪਹਿਲਾਂ ਇੱਕ ਤਹਿਸੀਲ ਦਫ਼ਤਰ ਦੇ ਵਿੱਚ ਘਟਨਾ ਹੋਈ ਸੀ। ਮਾਨਕੀ ਪਿੰਡ ਦੇ ਜਿਹੜੇ ਕੁਝ ਵਸਿੰਦੇ ਸੀਗੇ, ਉਹਨਾਂ ਵੱਲੋਂ ਇਲਜ਼ਾਮ ਲਗਾਇਆ ਗਿਆ ਸੀ ਸਾਡੇ ਪਟਵਾਰੀ ਤੇ ਵੀ ਉਹਨੇ ਸੱਤ ਲੱਖ ਰੁਪਏ ਦੀ ਰਿਸ਼ਵਤ ਮੰਗੀ ਹੈ ਇੰਤਕਾਲ ਦਰਜ ਕਰਨ ਦੇ ਬਦਲੇ। ਜਦੋਂ ਤੱਥਾਂ ਨੂੰ ਘੋਖਿਆ ਗਿਆ ਤਹਿਸੀਲਦਾਰ ਸਾਹਿਬ ਹਰੀਸ਼ ਜੀ ਵੱਲੋਂ, ਤੇ ਪਾਇਆ ਗਿਆ ਵੀ ਉਹ ਇੱਕ ਡੇਰੇ ਦੀ ਲੈਂਡ ਸੀਗੀ ਜਿਹਦਾ ਉਹ ਆਪਣਾ ਵਿਰਾਸਤ ਦਾ ਇੰਤਕਾਲ ਕਰਵਾਉਣਾ ਚਾਹੁੰਦੇ ਸਨ। ਅਸੀਂ ਸਾਰੇ ਜਾਣਦੇ ਹਾਂ, ਰੈਵਨਿਊ ਵਾਲੇ ਤੇ ਬਿਹਤਰ ਜਾਣਦੇ ਨੇ, ਡੇਰਿਆਂ ਦੀ ਲੈਂਡ ਜਿਹੜੀ ਹੈ ਉਹ ਚੇਲਾ ਤੋਂ, ਮਹੰਤ ਤੋਂ ਚੇਲੇ ਨੂੰ ਅੱਗੋਂ ਟ੍ਰਾਂਸਫਰ ਹੁੰਦੀ ਨਹੀਂ, ਉਹ ਸਿਰਫ ਕੇਅਰ ਟੇਕਰ ਹੁੰਦਾ ਵੇ। ਉਹ ਚੇਲਾ ਬਾਤਮਾ ਮੰਨਦਾ ਵੇ, ਉਹ ਮਾਲਕ ਨਹੀਂ ਹੋ ਸਕਦਾ, that is only manager.
ਸੋ ਇਹ ਬੰਦੇ ਚਾਹੁੰਦੇ ਸਨ ਕਿਸੇ ਤਰੀਕੇ ਜ਼ਮੀਨ ਜਿਹੜੀ ਹੈ ਉਹਨਾਂ ਦੇ ਨਾਂ ਤੇ ਚੜ੍ਹ ਜਾਵੇ ਤੇ ਅੱਗੋਂ ਉਹ ਡੀਲਰਾਂ ਦੇ ਰਾਹੀਂ ਉਹ ਜਿਹੜਾ ਅੱਟੀ ਸੱਟੀ ਗੱਡੀ ਹੀ ਵੇਚ ਕੇ ਇਹਨੂੰ ਵੱਟ ਵੇਚ ਕੇ ਖਾ ਸਕਣ। ਸੋ ਬੇਸਿਕਲੀ ਉਹ ਡੇਰੇ ਦੀ ਲੈਂਡ ਨੂੰ ਹੜਪਣਾ ਚਾਹੁੰਦੇ ਸਨ। ਜਦੋਂ ਤਹਿਸੀਲ ਪਟਵਾਰੀ ਸਾਹਿਬ ਨੇ ਇਸ ਦੀ ਇਨਕੁਆਇਰੀ ਕੀਤੀ ਹੈ, ਤਾਂ ਜੋ ਅੱਜ ਜਿਵੇਂ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ, ਲਿਖ ਕੇ ਵੀ ਦੇ ਰਹੇ ਨੇ ਵੀ ਅਸੀਂ ਸੋਚਿਆ ਸੀ ਜਿਵੇਂ ਪੰਜਾਬ ਦੇ ਵਿੱਚ ਸਰਕਾਰ ਵੱਲੋਂ ਕਰਪਸ਼ਨ ਦੇ ਅਗੇਂਸਟ ਮੁਹਿੰਮ ਜਾਰੀ ਕੀਤੀ ਗਈ ਹੈ ਤੇ ਆਪਾਂ ਉਸੇ ਲੜੀ ਦੇ ਵਿੱਚ ਪਟਵਾਰੀ ਜਾਂ ਤਹਿਸੀਲਦਾਰ ਨੂੰ ਡਰਾ ਕੇ ਇਹ ਜ਼ਮੀਨ ਦਾ ਇੰਤਕਾਲ ਕਰਾ ਲਾਂਗੇ ਤੇ ਫਿਰ ਵੇਚ ਵੱਟ ਕੇ ਖਾ ਲਾਂਗੇ। ਇਹ ਉਹਨਾਂ ਦਾ ਮੋਟਿਵ ਸੀ ਜੋ ਅੱਜ ਉਹ ਕਹਿ ਕੇ ਗਏ ਨੇ।
ਪਹਿਲਾਂ ਪਹਿਲਾਂ ਜਿਹੜੀ ਉੱਨੀ ਸੌ ਛਿਆਨਵੇਂ ਦੀ ਹੋਈ ਹੋਈ ਆ, ਉਹਦੇ ਉੱਤੇ?
ਨਹੀਂ, ਉੱਨੀ ਸੌ ਛਿਆਨਵੇਂ ਨਹੀਂ, ਇਸ ਤੋਂ ਪਹਿਲੋਂ ਦੋ ਹਜ਼ਾਰ ਉੱਨੀ ਦੇ ਵਿੱਚ ਰਜਿਸਟਰੀ ਹੋਈ ਹੈ। ਉਹ ਤਹਿਸੀਲਦਾਰ ਸਾਹਿਬ ਉਹਦੀ ਪੜਤਾਲ ਕਰ ਰਹੇ ਨੇ ਵੀ ਉਹ ਰਜਿਸਟਰੀ ਕਿਹਨਾਂ ਹਾਲਾਤਾਂ ਦੇ ਵਿੱਚ ਹੋਈ, ਜਿਹੜੀ ਕਿ ਨਹੀਂ ਹੋਣੀ ਚਾਹੀਦੀ ਸੀਗੀ। ਇਹ ਇਸ ਤੋਂ ਮੈਂ ਹੋਰ ਦੱਸਣਾ ਚਾਹੁੰਦਾ ਵਾਂ, ਅਹ ਸਰਕਾਰ ਦੀ ਇਹਦੇ ਵਿੱਚ ਕਰਪਸ਼ਨ ਅਗੇਂਸਟ ਮਨਸ਼ਾ ਬਿਲਕੁਲ ਕਲੀਅਰ ਹੈ, ਪੰਜਾਬ ਸਰਕਾਰ ਕਲੀਅਰ ਹੈ। ਇਹ ਇਸ ਤੋਂ ਪਹਿਲਾਂ ਇਹ ਬਸ਼ਿੰਦੇ ਜਿਹੜੇ ਹੈ, ਮਾਨਯੋਗ ਐਮਐਲਏ ਸਾਹਿਬ, ਹਲਕਾ ਵਿਧਾਇਕ ਜ- ਕੋਲ ਵੀ ਗਏ ਸਨ। ਵਿਧਾਇਕ ਸਾਹਿਬ ਨੇ ਕਿਹਾ ਤੁਸੀਂ ਥੋੜ੍ਹੇ ਬਹੁਤੇ ਪੈਸੇ ਇਹਨਾਂ ਨੂੰ ਦੇ ਦਿਓ ਜੇ ਕੋਈ ਮੰਗਦਾ ਵੇ, ਤੇ ਫਿਰ ਆਪਾਂ ਇਹਨਾਂ ਨੂੰ ਵਿਜੀਲੈਂਸ ਵੱਲੋਂ ਫੜਾਵਾਂਗੇ। ਪਰ ਇਹ ਉਸ ਤੋਂ ਬਾਅਦ ਵਿਧਾਇਕ ਦੇ ਖਿਲਾਫ ਵੀ ਮਾੜਾ ਚੰਗਾ ਬੋਲ ਕੇ ਉੱਥੋਂ ਵਾਪਸ ਆ ਗਏ ਆ, ਜਿੱਥੋਂ ਇਹ ਕਲੀਅਰ ਕੱਟ ਹੁੰਦਾ ਵੇ ਵੀ ਕਿਸੇ ਪਟਵਾਰੀ ਨੇ ਪੈਸੇ ਨਹੀਂ ਸਨ ਮੰਗੇ। ਇਹ ਵਿਧਾਇਕ ਸਾਹਿਬ ਦਾ ਸਰਕਾਰ ਦਾ ਰਸੂਖ ਯੂਜ਼ ਕਰਕੇ, ਅਫਸਰਾਂ ਨੂੰ ਬਦਨਾਮ ਕਰਕੇ, ਰੌਲਾ ਪਾ ਕੇ ਗਲਤ ਤਰੀਕੇ ਨਾਲ ਇੰਤਕਾਲ ਦਰਜ ਕਰਾਉਣਾ ਨਾਲ ਸਿਰਫ ਮੋਟਿਵ ਸੀ। ਉਹ ਮੋਟਿਵ ਇਹਨਾਂ ਦਾ ਪੂਰਾ ਨਹੀਂ ਹੋ ਸਕਿਆ।
ਸਰ, ਹੁਣ ਕੋਈ ਨਾ ਕਾਰਵਾਈ ਹੋਵੇਗੀ?
ਜੋ ਨਿਯਮਾਂ ਅਨੁਸਾਰ ਤਹਿਸੀਲਦਾਰ ਸਾਹਿਬ ਲਿਖ ਕੇ ਦੇਣਗੇ, ਉਸ ਅਨੁਸਾਰ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
ਜੋ ਮਾਫੀ ਦੀ ਗੱਲ ਆ ਰਹੀ ਹੈ ਜੀ ਵਿੱਚੋਂ, ਉਹ ਕੀ ਹੈ ਜੀ?
ਮਾਫੀ ਦੀ ਉਸੇ ਸੰਬੰਧ ਵਿੱਚ ਆਏ ਸਨ ਜੀ, ਅਸੀਂ ਗਲਤ ਹੋ ਗਏ, ਸਾਨੂੰ ਭਾਵ ਹੋ ਗਏ ਕਿ ਪਿੰਡ ਦੇ ਕੁਝ ਲੋਕਾਂ ਨੇ, ਸ਼ੈਤਾਨ ਬੰਦਿਆਂ ਨੇ ਇਹਨੂੰ ਭਰਮਾਤਾ ਵੀ ਤੁਸੀਂ ਇਦਾਂ ਦੀ ਗੱਲ ਕਹਿ ਦਿਓ ਵੀ ਅਫਸਰਾਂ ਨੇ ਪੈਸੇ ਮੰਗੇ, ਤਹਿਸੀਲਦਾਰ ਨੇ ਜਾਂ ਨਾਇਬ ਤਹਿਸੀਲਦਾਰ ਨੇ ਜਾਂ ਪਟਵਾਰੀ ਨੇ ਪੈਸੇ ਮੰਗੇ ਆ, ਇਹ ਡਰਦੇ ਮਰਦੇ ਇੰਤਕਾਲ ਕਰ ਦਿੰਦੇ ਤੁਹਾਡਾ। ਪਰ ਜਿਹੜੇ ਸਾਡੇ ਤਹਿਸੀਲਦਾਰ ਨੇ, ਨਾਇਬ ਤਹਿਸੀਲਦਾਰ ਹਰੀਸ਼ ਜੀ ਨੇ ਜਾਂ ਜਿਹੜਾ ਸਾਡਾ ਪਟਵਾਰੀ, ਉਹ ਤਾਂ ਬਿਲਕੁਲ ਨਵਾਂ ਛੇ ਸੱਤ ਮਹੀਨੇ ਦਾ, ਉਹਨਾਂ ਨੇ ਬਿਲਕੁਲ ਜੋ ਨਿਯਮਾਂ ਅਨੁਸਾਰ ਬਣਦੀ ਕਾਰਵਾਈ ਕੀਤੀ ਤੇ ਇੰਤਕਾਲ ਇਹਦਾ ਨਾਮਨਜ਼ੂਰ ਆਲਰੇਡੀ ਕੀਤਾ ਹੋਇਆ।
ਪਿਛਲੇ ਪਿਛਲੇ ਤਿੰਨ ਚਾਰ ਦਿਨਾਂ ਤੋਂ ਇਹ ਡਰਾਮਾ ਚੱਲਦਾ ਰਿਹਾ, ਇਹਨਾਂ ਕੋਲ ਲੋਕਾਂ ਦਾ ਨੁਕਸਾਨ ਵੀ ਹੋਇਆ ਵਾ, ਸਰਕਾਰੀ ਕੰਮ 'ਚ ਵਿਘਨ ਵੀ ਪਈ ਹੈ, ਇਹਨੂੰ ਲੈ ਕੇ ਕੀਤਾ ਹੈ?
ਬਿਲਕੁਲ, ਤਹਿਸੀਲਦਾਰ ਸਾਹਿਬ ਨੇ ਲਿਖ ਕੇ ਜੋ ਵੀ ਭੇਜਣਗੇ ਡੀਸੀ ਸਾਹਿਬ ਨੂੰ, ਨਿਯਮਾਂ ਅਨੁਸਾਰ ਬਣਦੀ ਕਾਰਵਾਈ ਅਮਲ ਚ ਆਏਗੀ।
ਜਿਹੜੀ ਮਾਫੀ ਦੀ ਗੱਲ ਕੀਤੀ ਹੈ, ਕਾਨੂੰਨ ਮੁਤਾਬਕ ਸਹੀ ਰਹੂਗੀ?
ਵੇਖੋ, ਕਾਨੂੰਨ ਅਨੁਸਾਰ ਨਹੀਂ, ਜੋ ਤਹਿਸੀਲਦਾਰ ਸਾਹਿਬ ਲਿਖ ਕੇ ਦੇਣਗੇ ਉਹ ਤੇ ਨਿਯਮਾਂ ਅਨੁਸਾਰ ਹੋਏਗੀ।
ਲੈ ਕੇ ਆਉਂਗੇ ਉਹਨੂੰ?
ਮਾਫੀ ਦੀ ਜਿਹੜੀ ਗੱਲ ਆਈ ਹੈ ਵੀ ਇਹ ਕਹਿੰਦੇ ਸਨ ਵੀ ਗਲਤੀ ਹੋ ਗਈ ਹੈ, ਵੀ ਅਸੀਂ ਕਿਸੇ ਦੀ ਇਮੇਜ ਖਰਾਬ ਕੀਤੀ ਹੈ, ਜਾਂ ਕਹਿ ਲਓ ਉਹਨਾਂ ਦੀ ਕਿਸੇ ਨੂੰ ਸਮਝਾਇਆ ਵੀ ਤੁਸੀਂ ਇਹ ਗਲਤ ਕਰ ਰਹੇ ਹੋ, ਵੀ ਕਿਸੇ ਦਾ ਨੁਕਸਾਨ ਜਿਹੜਾ ਇੱਕ ਅਣਜਾਣ ਬੰਦਾ ਉਹ ਜਿਹਨੇ ਕੋਲ ਤੁਹਾਡੇ ਕੋਲ ਪੈਸਾ ਮੰਗਿਆ ਹੀ ਨਹੀਂ, ਤੁਸੀਂ ਉਹਦਾ ਨੁਕਸਾਨ ਕਰੋ, ਉਹਦੀ ਨੌਕਰੀ ਦਾ ਨੁਕਸਾਨ ਹੋ ਸਕਦਾ ਵੇ। ਤੇ ਫਿਰ ਕਿਤੇ ਇਹਨਾਂ ਦੇ ਸੁਰਤ ਆਈ ਹੈ ਤੇ ਹੁਣ ਆ ਕਹਿੰਦੇ ਸਾਡੇ ਕੋਲ ਗਲਤੀ ਹੋ ਗਈ ਹੈ। ਤੇ ਮੈਂ ਤਾਂ ਸਮਝਦਾ ਮਾਫੀ ਮੰਗਣ ਦੇ ਪਿੱਛੇ ਮੋਟਿਵ ਇਹ ਹੈ ਵੀ ਜਿਹੜਾ ਜ਼ਮੀਨ ਕਿਸੇ ਨਾ ਕਿਸੇ ਨੂੰ ਹੈ, ਇੰਤਕਾਲ ਰੱਦ ਹੋ ਗਿਆ ਤੇ ਜ਼ਮੀਨ ਸਾਡੇ ਕੋਲ ਜਿਹੜੀ ਇਹ ਡੇਰੇ ਜ਼ਮੀਨ ਹੈ, ਸਰਕਾਰ ਕਿਤੇ ਵਾਪਸ ਨਾ, ਉਹ ਡਰਦੇ ਡਰਦੇ ਇਹਨਾਂ ਨੇ ਇਹ ਕਰ
ਮਾਫੀ ਮੰਗਣ ਨਾਲ ਕੇਸ ਫਿਨਿਸ਼ ਹੋ ਗਿਆ?
ਨਹੀਂ ਜੀ, ਮੈਂ ਪਹਿਲਾਂ ਤੁਹਾਨੂੰ ਲਿਖ ਚੁੱਕਾ ਵਾਂ ਦਸ।
ਫਾਇਦਾ ਕੀ ਹੈ?
ਇਹ ਤਾਂ
ਨਾਮ ਹੈ ਤੁਹਾਡਾ ਜੀ?
ਨਾਮ ਤੇ ਪਿੰਡ ਬੋਲਦੇ।
ਰਾਜਵੀਰ ਸਿੰਘ ਹੈ ਜੀ।
ਰਾਜਵੀਰ ਸਿੰਘ ਜੀ, ਤੁਸੀਂ ਨਾਅਰੇਬਾਜ਼ੀ ਕੀਤੀ ਸੀ ਤਹਿਸੀਲ ਦੇ ਵਿੱਚ, ਪਟਵਾਰੀਆਂ ਨੇ ਸੱਤ ਲੱਖ ਜ਼ਮੀਨ ਦੇ ਇੰਤਕਾਲ ਲਈ ਮੰਗੇ।
ਹਾਂਜੀ। ਹਾਂਜੀ।
ਅੱਜ ਤੁਸੀਂ ਦਫ਼ਤਰ ਆਏ ਹੋ, ਕੀ ਕਹਿੰਦੇ?
ਅਸੀਂ ਮਾਣਕੇ ਵਾਲੇ ਵੀਰ ਉਹਨਾਂ ਨਾਲ ਇਹਨਾਂ ਦਾ ਸਾਥ ਦੇਣ ਆਏ ਸੀਗੇ ਜੀ। ਸਾਨੂੰ ਐਂ ਨਹੀਂ ਪਤਾ ਸੀਗਾ ਕੰਮ ਸਹੀ ਹੈ ਜਾਂ ਗਲਤ ਹੈ। ਅਸੀਂ ਅੱਠ ਨੌ ਮਹੀਨੇ ਦੇ, ਇਹ ਕਹਿੰਦੇ ਜੀ ਅਸੀਂ ਫਿਰਦੇ ਹਾਂ, ਅਸੀਂ ਇਹਨਾਂ ਦੀ ਮਦਦ ਕਰਨ ਆਏ ਸੀ। ਸਾਨੂੰ ਐਂ ਨਹੀਂ ਪਤਾ ਸੀ, ਸਾਨੂੰ ਬਾਅਦ ਚੋਂ ਪਤਾ ਲੱਗਿਆ ਵੀ ਇਹ ਅਸੀਂ ਗਲਤ ਕਰ ਰਹੇ ਹਾਂ।
ਤੁਸੀਂ ਤਾਂ ਕਹਿੰਦੇ ਸੀ ਅਸੀਂ ਗੁਰਦੁਆਰਾ ਸਾਹਿਬ ਦੇ
ਜਦ ਸਰ ਸਾਨੂੰ ਐਂ ਨਹੀਂ ਪਤਾ ਸੀਗਾ ਵੀ ਇਹ ਕੰਮ ਲੀਗਲ ਹੈ ਕਿ ਅਨਲੀਗਲ ਹੈ ਜੀ। ਤਾਂ ਕਰਕੇ ਅਸੀਂ ਜੋਸ਼ 'ਚ ਬੋਲੇ,
ਤੁਸੀਂ ਜੋ
ਵਾਲੀ ਗੱਲ ਨਹੀਂ ਗੱਲ ਕਰਦੇ।
ਜੋਸ਼ 'ਚ ਬੋਲ- ਬੋਲੇ ਜੀ।
ਤੁਸੀਂ ਵਿਧਾਇਕ ਤੇ ਇਲਜ਼ਾਮ ਲਗਾਏ ਸੀ ਕਿ ਸਾਡੀ ਸੁਣਵਾਈ ਨਹੀਂ।
ਉਹ ਸਰ ਅਸੀਂ ਆਪਣੇ ਸ਼ਬਦ ਵਾਪਸ ਲੈਂਦੇ ਹਾਂ ਜੀ, ਸਾਤੋਂ ਜੋਸ਼ 'ਚ ਬੋਲਿਆ ਗਿਆ ਜੀ, ਪਤਾ ਨਹੀਂ ਲੱਗਿਆ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਚਮਨ ਲਾਲ ਹੈ।
ਤੁਹਾਡੇ ਉੱਪਰ ਥੋੜ੍ਹੇ ਦਿਨ ਪਹਿਲਾਂ ਰਿਸ਼ਵਤ ਮੰਗਣ, ਸੱਤ ਲੱਖ ਮੰਗਣ ਦੇ ਇਲਜ਼ਾਮ ਲੱਗੇ, ਕੀ ਕਹਿਣਾ ਚਾਹੁੰਦੇ ਹੋ?
ਜੀ ਜੀ ਸਰ, ਉਹ ਇਲਜ਼ਾਮ ਝੂਠੇ ਸੀਗੇ, ਬਿਲਕੁਲ ਹੀ ਝੂਠੇ ਸੀਗੇ। ਉਹ ਇੰਤਕਾਲ ਸੀਗਾ ਜਿਹੜਾ, ਉਹ ਬਹੁਤ ਹੀ ਡਰਾ ਧਮਕਾ ਕੇ, ਮੈਨੂੰ ਪ੍ਰੈਸ਼ਰ ਪਾ ਕੇ ਉਹਨਾਂ ਨੇ ਦਰਜ ਕਰਵਾਇਆ ਸੀਗਾ ਅਤੇ ਜਿਹੜਾ ਉਹ ਇੰਤਕਾਲ ਆ, ਉਹ ਮ- ਦਰਜ ਕਰਨ ਯੋਗ ਹੀ ਨਹੀਂ ਸੀਗਾ। ਪਹਿਲੀ ਗੱਲ ਤੇ ਉਹ ਚੇਲੇ ਦੀ ਉਹ ਉਹ ਸੀਗੀ, ਆਪਣੇ ਜ਼ਮੀਨ ਸੀਗੀ ਡੇਰੇ ਦੀ, ਉਹ ਚੇਲੇ ਟੂ ਚੇਲੇ, ਅੱਗੇ ਚੇਲੇ ਤੋਂ ਚੇਲੇ ਟਰਾਂਸਫਰ ਹੋ ਰਹੀ ਸੀਗੀ, ਠੀਕ ਹੈ ਜੀ, ਅਤੇ ਮੈਂ ਉਹਨੂੰ ਦਰਜ ਨਹੀਂ ਕਰ ਰਿਹਾ ਸੀਗਾ।
ਤਾਂ ਤੁਹਾਨੂੰ ਤੁਹਾਡੇ ਤੇ ਇਲਜ਼ਾਮ ਕਿਉਂ ਲਗਾਇਆ ਗਿਆ?
ਹਾਂਜੀ,
ਇਲਜ਼ਾਮ ਕਿਉਂ ਲਗਾਇਆ ਗਿਆ ਤੁਹਾਡੇ?
ਉਹ ਇਲਜ਼ਾਮ ਇਸ ਲਈ ਲਗਾਏ ਗਏ ਕਿਉਂਕਿ ਇੰਤਕਾਲ ਦਰਜ ਹੋ ਗਿਆ ਅਤੇ ਜਦੋਂ ਉਹਦੇ 'ਚ ਕੁਰਸੀਨਾਮਾ ਤਸਦੀਕ ਕਰਨ ਨਹੀਂ ਸੀ ਕੋਈ ਆ ਰਿਹਾ ਅਤੇ ਪਲੱਸ ਡੇਰੇ ਦੀ ਜ਼ਮੀਨ ਹੋਣ ਕਰਕੇ ਉਹ ਤਹਿਸੀਲਦਾਰ ਸਾਹਿਬ ਨੇ ਨਾ ਮਨਜ਼ੂਰ ਕਰਤਾ, ਠੀਕ ਹੈ ਜੀ। ਜਦੋਂ ਨਾ ਮਨਜ਼ੂਰ ਹੋਇਆ, ਉਹਨਾਂ ਨੂੰ ਲੱਗਿਆ ਵੀ ਹੁਣ ਤਾਂ ਸਾਡਾ ਜੋ ਕੰਮ ਹੋਣਾ ਨਹੀਂ, ਕਿਉਂਕਿ ਉਹ ਜ਼ਮੀਨ ਉਹ ਦੋ ਤਿੰਨ ਜਗ੍ਹਾ ਅੱਗੇ ਵੇਚੀ ਵੇਚ ਚੁੱਕੇ ਸੀਗੇ ਬਿਆਨਾ ਬਿਆਨਾ ਕਰਾ ਕੇ।
ਹੁਣ ਤੁਸੀਂ ਪਿਛਲੇ ਤਿੰਨ ਦਿਨ ਤੋਂ ਤੁਸੀਂ ਹੜਤਾਲ ਤੇ ਬੈਠੇ ਹੋ ਤੇ ਅੱਜ ਤੁਹਾਡਾ ਕੀ ਫੈਸਲਾ ਹੋਇਆ?
ਅਤੇ ਅੱਜ ਸਾਡਾ ਇਹੀ ਫੈਸਲਾ ਹੋਇਆ ਵੀ ਉਹਨਾਂ ਨੇ ਮਾਫੀ ਮੰਗੀ ਆ, ਪੂਰੀ ਪਟਵਾਰੀ ਯੂਨੀਅਨ ਤੋਂ ਮਾਫੀ ਮੰਗੀ ਆ ਕਿ ਅਸੀਂ ਤੁਹਾਡੀ ਛਵੀ ਖਰਾਬ ਕਰਨ ਲਈ ਇਹ ਕੰਮ ਕੀਤਾ ਸੀਗਾ।
ਅੱਜ ਹੜਤਾਲ ਵਾਪਸ ਲੈ ਰਹੇ ਹੋ? ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ ਕਿ ਨਹੀਂ ਤੁਹਾਡੇ ਵੱਲੋਂ?
ਕਾਨੂੰਨੀ ਕਾਰਵਾਈ
ਇੱਕ ਮਿੰਟ
ਉਹਨੂੰ ਵੀ ਇੱਥੋਂ ਕਢਾ ਲੈਣੀ ਜੀ।
ਜੀ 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 ਰੋਲ ਆਈ ਰੋਲ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਕਿਹੜਾ ਪਿੰਡ?
ਮਾਨਕੀ ਜੀ।
ਕੀ ਮਸਲਾ ਹੋਇਆ ਜਿਹੜਾ ਤੁਸੀਂ ਅੱਜ
ਸਰ, ਮਸਲਾ ਇੰਤਕਾਲ ਦਾ ਸੀਗਾ ਜੀ। ਜੋ ਸਰਕਾਰ ਨੇ ਕਰਪਸ਼ਨ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਆ ਜੀ, ਇਹ ਅਸਲ ਦੇ ਵਿੱਚ ਉਹ ਇੰਤਕਾਲ ਨੂੰ ਡਰਾ ਧਮਕਾ ਕੇ ਮਤਲਬ ਕਰਾਉਣਾ ਚਾਹੁੰਦੇ ਸੀਗੇ, ਦਬਾਅ ਦੇ ਪਾ ਕੇ। ਹੋਰ ਇੱਦਾਂ ਦੀ ਸਰ ਕੋਈ ਗੱਲ ਨਹੀਂ ਹੈਗੀ।
ਤੁਸੀਂ ਉੱਧਰ ਜਿਹੜਾ ਡਰਾਮਾ ਕੀਤਾ, ਕਾਹਦੇ ਵਾਸਤੇ ਕੀਤਾ ਸੀ?
ਨਹੀਂ ਸਰ, ਕੋਈ ਡਰਾਮਾ ਨਹੀਂ ਹੈਗਾ ਜੀ। ਉਹ ਸਾਨੂੰ ਮੰਨ ਲਓ ਜੀ, ਚਾਹੇ ਕਿਸੇ ਸ਼ਰਾਰਤੀ ਬੰਦੇ ਦਾ ਪ੍ਰੈਸ਼ਰ ਲਾ ਲਓ ਜੀ, ਉਹ ਦੇ ਆਧਾਰ 'ਤੇ ਹੋ ਗਿਆ ਜੀ।
ਕੋਈ ਬੰਦਾ ਕੌਣ?
ਨਹੀਂ ਸਰ, ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ ਜੀ ਆਪਾਂ।
ਤੁਹਾਨੂੰ ਪੈਸੇ ਵਾਲੀ ਗੱਲ ਕਿਹਨੇ ਕਹਿਣ ਨੂੰ ਕਿਹਾ ਸੀ?
ਨਹੀਂ, ਉਹ ਕਿਸੇ ਸ਼ਰਾਰਤੀ ਬੰਦੇ ਦਾ ਹੀ ਕੰਮ ਸੀਗਾ ਜੀ ਬਸ।
ਕਿਉਂਕਿ ਤੁਸੀਂ ਸੱਤ ਲੱਖ ਨੂੰ ਬੜਾ ਉਛਾਲਿਆ ਵਾ, ਸੱਤ ਲੱਖ ਮੰਗਿਆ ਸੀ ਪਟਵਾਰੀ ਨੇ।
ਨਹੀਂ ਸਰ, ਉਹਨੇ ਕੁਛ ਨਹੀਂ, ਕੋਈ ਰੁਪਇਆ ਨਹੀਂ ਮੰਗਿਆ ਜੀ। ਕੋਈ ਮੰਗ ਨਹੀਂ।
ਤੇ ਹੁਣ ਤੁਸੀਂ ਅੱਜ ਕੀ ਕਰਨਾ ਹੈ ਹੁਣ?
ਆਹ ਸਰ ਮਾਫੀ ਮੰਗਣਾ ਚਾਹੁੰਦੇ ਹਾਂ ਅਸੀਂ, ਕੋਈ ਗੱਲ ਨਹੀਂ, ਸਾਡੇ ਤੋਂ ਗਲਤੀ ਹੋ ਗਈ, ਭਾਵੁਕ ਹੋ ਗਏ।
ਹਾਂਜੀ ਸਰ। ਸਰ, ਅੱਜ ਪ੍ਰੈਸ ਮੀਟਿੰਗ ਰੱਖੀ ਹੈ ਜੀ, ਇਹਨਾਂ ਦਾ ਕੀ ਮੋਟਿਵ ਸੀ ਨਾ ਜੀ?
ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਅੱਜ ਤੋਂ ਤਿੰਨ ਦਿਨ ਪਹਿਲਾਂ ਇੱਕ ਤਹਿਸੀਲ ਦਫ਼ਤਰ ਦੇ ਵਿੱਚ ਘਟਨਾ ਹੋਈ ਸੀ। ਮਾਨਕੀ ਪਿੰਡ ਦੇ ਜਿਹੜੇ ਕੁਝ ਵਸਿੰਦੇ ਸੀਗੇ, ਉਹਨਾਂ ਵੱਲੋਂ ਇਲਜ਼ਾਮ ਲਗਾਇਆ ਗਿਆ ਸੀ ਸਾਡੇ ਪਟਵਾਰੀ ਤੇ ਵੀ ਉਹਨੇ ਸੱਤ ਲੱਖ ਰੁਪਏ ਦੀ ਰਿਸ਼ਵਤ ਮੰਗੀ ਹੈ ਇੰਤਕਾਲ ਦਰਜ ਕਰਨ ਦੇ ਬਦਲੇ।
ਜਦੋਂ ਤੱਥਾਂ ਨੂੰ ਘੋਖਿਆ ਗਿਆ ਤਹਿਸੀਲਦਾਰ ਸਾਹਿਬ ਹਰੀਸ਼ ਜੀ ਵੱਲੋਂ, ਤੇ ਪਾਇਆ ਗਿਆ ਵੀ ਉਹ ਇੱਕ ਡੇਰੇ ਦੀ ਲੈਂਡ ਸੀਗੀ ਜਿਹਦਾ ਉਹ ਆਪਣਾ ਵਿਰਾਸਤ ਦਾ ਇੰਤਕਾਲ ਕਰਵਾਉਣਾ ਚਾਹੁੰਦੇ ਸਨ। ਅਸੀਂ ਸਾਰੇ ਜਾਣਦੇ ਹਾਂ, ਰੈਵਨਿਊ ਵਾਲੇ ਤੇ ਬਿਹਤਰ ਜਾਣਦੇ ਨੇ, ਡੇਰਿਆਂ ਦੀ ਲੈਂਡ ਜਿਹੜੀ ਹੈ ਉਹ ਚੇਲਾ ਤੋਂ, ਮਹੰਤ ਤੋਂ ਚੇਲੇ ਨੂੰ ਅੱਗੋਂ ਟ੍ਰਾਂਸਫਰ ਹੁੰਦੀ ਨਹੀਂ, ਉਹ ਸਿਰਫ ਕੇਅਰ ਟੇਕਰ ਹੁੰਦਾ ਵੇ। ਉਹ ਚੇਲਾ ਬਾਤਮਾ ਮੰਨਦਾ ਵੇ, ਉਹ ਮਾਲਕ ਨਹੀਂ ਹੋ ਸਕਦਾ, that is only manager. ਸੋ ਇਹ ਬੰਦੇ ਚਾਹੁੰਦੇ ਸਨ ਕਿਸੇ ਤਰੀਕੇ ਜ਼ਮੀਨ ਜਿਹੜੀ ਹੈ ਉਹਨਾਂ ਦੇ ਨਾਂ ਤੇ ਚੜ੍ਹ ਜਾਵੇ ਤੇ ਅੱਗੋਂ ਉਹ ਡੀਲਰਾਂ ਦੇ ਰਾਹੀਂ ਉਹ ਜਿਹੜਾ ਅੱਟੀ ਸੱਟੀ ਗੰਢੀ ਸੀ ਵੇਚ ਕੇ ਇਹਨੂੰ ਵੱਟ ਵੇਚ ਕੇ ਖਾ ਸਕਣ। ਸੋ ਬੇਸਿਕਲੀ ਉਹ ਡੇਰੇ ਦੀ ਲੈਂਡ ਨੂੰ ਹੜਪਣਾ ਚਾਹੁੰਦੇ ਸਨ। ਜਦੋਂ ਤਹਿਸੀਲ ਪਟਵਾਰੀ ਸਾਹਿਬ ਨੇ ਇਸ ਦੀ ਇਨਕੁਆਇਰੀ ਕੀਤੀ ਹੈ, ਤਾਂ ਜੋ ਅੱਜ ਜਿਵੇਂ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ, ਲਿਖ ਕੇ ਵੀ ਦੇ ਰਹੇ ਨੇ ਵੀ ਅਸੀਂ ਸੋਚਿਆ ਸੀ ਜਿਵੇਂ ਪੰਜਾਬ ਦੇ ਵਿੱਚ ਸਰਕਾਰ ਵੱਲੋਂ ਕਰਪਸ਼ਨ ਦੇ ਅਗੇਂਸਟ ਮੁਹਿੰਮ ਜਾਰੀ ਕੀਤੀ ਗਈ ਹੈ ਤੇ ਆਪਾਂ ਉਸੇ ਲੜੀ ਦੇ ਵਿੱਚ ਪਟਵਾਰੀ ਜਾਂ ਤਹਿਸੀਲਦਾਰ ਨੂੰ ਡਰਾ ਕੇ ਇਹ ਜ਼ਮੀਨ ਦਾ ਇੰਤਕਾਲ ਕਰਾ ਲਾਂਗੇ ਤੇ ਫਿਰ ਵੇਚ ਵੱਟ ਕੇ ਖਾ ਲਾਂਗੇ। ਇਹ ਉਹਨਾਂ ਦਾ ਮੋਟਿਵ ਸੀ ਜੋ ਅੱਜ ਉਹ ਕਹਿ ਕੇ ਗਏ ਨੇ।
ਉਹਦੇ ਪਹਿਲਾਂ ਪਹਿਲਾਂ ਜਿਹੜੀ ਉੱਨੀ ਸੌ ਛਿਆਨਵੇਂ ਦੀ ਹੋਈ ਹੋਈ ਆ, ਉਹਦੇ ਉੱਤੇ
ਇਹਨਾਂ ਨੂੰ ਅੱਗੇ ਕਾਰਵਾਈ ਕੋਈ
ਨਹੀਂ, ਉੱਨੀ ਸੌ ਛਿਆਨਵੇਂ ਨਹੀਂ, ਇਸ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਰਜਿਸਟਰੀ ਹੋਈ ਹੈ। ਉਹ ਤਹਿਸੀਲਦਾਰ ਸਾਹਿਬ ਉਹਦੀ ਪੜਤਾਲ ਕਰ ਰਹੇ ਨੇ ਵੀ ਉਹ ਰਜਿਸਟਰੀ ਕਿਹਨਾਂ ਹਾਲਾਤਾਂ ਦੇ ਵਿੱਚ ਹੋਈ ਜਿਹੜੀ ਕਿ ਨਹੀਂ ਹੋਣੀ ਚਾਹੀਦੀ ਸੀਗੀ। ਇਹ ਇਸ ਤੋਂ ਮੈਂ ਹੋਰ ਦੱਸਣਾ ਚਾਹੁੰਦਾ ਵਾਂ, ਸਰਕਾਰ ਦੀ ਇਹਦੇ ਵਿੱਚ ਕਰਪਸ਼ਨ ਅਗੇਂਸਟ ਮਨਸ਼ਾ ਬਿਲਕੁਲ ਕਲੀਅਰ ਹੈ, ਪੰਜਾਬ ਸਰਕਾਰ ਕਲੀਅਰ ਹੈ। ਇਹ ਇਸ ਤੋਂ ਪਹਿਲਾਂ ਇਹ ਬਸ਼ਿੰਦੇ ਜਿਹੜੇ ਹੈ ਮਾਨਯੋਗ ਐਮ ਐਲ ਏ ਸਾਹਿਬ ਹਲਕਾ ਵਿਧਾਇਕ ਕੋਲ ਵੀ ਗਏ ਸਨ। ਵਿਧਾਇਕ ਸਾਹਿਬ ਨੇ ਕਿਹਾ ਤੁਸੀਂ ਥੋੜ੍ਹੇ ਬਹੁਤੇ ਪੈਸੇ ਇਹਨਾਂ ਨੂੰ ਦੇ ਦਿਓ ਜੇ ਕੋਈ ਮੰਗਦਾ ਵੇ, ਤੇ ਫਿਰ ਆਪਾਂ ਇਹਨਾਂ ਨੂੰ ਵਿਜੀਲੈਂਸ ਵੱਲੋਂ ਫੜਾਵਾਂਗੇ। ਪਰ ਇਹ ਉਸ ਤੋਂ ਬਾਅਦ ਵਿਧਾਇਕ ਦੇ ਖਿਲਾਫ ਵੀ ਮਾੜਾ ਚੰਗਾ ਬੋਲ ਕੇ ਉੱਥੋਂ ਵਾਪਸ ਆ ਗਏ ਆ। ਜਿੱਥੋਂ ਇਹ ਕਲੀਅਰ ਕੱਟ ਹੁੰਦਾ ਵੇ ਵੀ ਕਿਸੇ ਪਟਵਾਰੀ ਨੇ ਪੈਸੇ ਨਹੀਂ ਸਨ ਮੰਗੇ। ਇਹ ਵਿਧਾਇਕ ਸਾਹਿਬ ਦਾ ਸਰਕਾਰ ਦਾ ਰਸੂਖ ਯੂਜ਼ ਕਰਕੇ, ਅਫਸਰਾਂ ਨੂੰ ਬਦਨਾਮ ਕਰਕੇ, ਰੌਲਾ ਪਾ ਕੇ ਗਲਤ ਤਰੀਕੇ ਨਾਲ ਇੰਤਕਾਲ ਦਰਜ ਕਰਾਉਣਾ ਨਾਲ ਸਿਰਫ ਮੋਟਿਵ ਸੀ, ਉਹ ਮੋਟਿਵ ਇਹਨਾਂ ਦਾ ਪੂਰਾ ਨਹੀਂ ਹੋ ਸਕਿਆ।
ਸਰ, ਹੁਣ ਕੋਈ ਨਾ ਕਾਰਵਾਈ ਹੋਵੇਗੀ?
ਜੋ ਨਿਯਮਾਂ ਅਨੁਸਾਰ ਤਹਿਸੀਲਦਾਰ ਸਾਹਿਬ ਲਿਖ ਕੇ ਦੇਣਗੇ ਉਸ ਅਨੁਸਾਰ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
ਜੋ ਮਾਫੀ ਦੀ ਗੱਲ ਆ ਰਹੀ ਹੈ ਜੀ ਵਿੱਚੋਂ, ਉਹ ਕੀ ਹੈ ਜੀ?
ਮਾਫੀ ਜੀ ਉਸੇ ਸੰਬੰਧ ਵਿੱਚ ਆਏ ਸਨ ਜੀ ਅਸੀਂ ਗਲਤ ਹੋ ਗਏ, ਸਾਨੂੰ ਭਾਵ ਹੋ ਗਏ ਕਿ ਪਿੰਡ ਦੇ ਕੁਝ ਲੋਕਾਂ ਨੇ, ਸ਼ੈਤਾਨ ਬੰਦਿਆਂ ਨੇ ਇਹਨੂੰ ਭਰਮਾਤਾ ਵੀ ਤੁਸੀਂ ਇੱਦਾਂ ਦੀ ਗੱਲ ਕਹਿ ਦਿਓ ਵੀ ਅਫਸਰਾਂ ਨੇ ਪੈਸੇ ਮੰਗੇ, ਤਹਿਸੀਲਦਾਰ ਨੇ ਜਾਂ ਨਾਇਬ ਤਹਿਸੀਲਦਾਰ ਨੇ ਜਾਂ ਪਟਵਾਰੀ ਨੇ ਪੈਸੇ ਮੰਗੇ ਆ, ਇਹ ਡਰਦੇ ਮਰਦੇ ਇੰਤਕਾਲ ਕਰ ਦਿੰਦੇ ਤੁਹਾਡਾ। ਪਰ ਜਿਹੜੇ ਸਾਡੇ ਤਹਿਸੀਲਦਾਰ ਨੇ, ਨਾਇਬ ਤਹਿਸੀਲਦਾਰ ਹਰੀਸ਼ ਜੀ ਨੇ ਜਾਂ ਜਿਹੜਾ ਸਾਡਾ ਪਟਵਾਰੀ ਉਹ ਤਾਂ ਬਿਲਕੁਲ ਨਵਾਂ ਛੇ ਸੱਤ ਮਹੀਨੇ ਦਾ, ਉਹਨਾਂ ਨੇ ਬਿਲਕੁਲ ਜੋ ਨਿਯਮਾਂ ਅਨੁਸਾਰ ਬਣਦੀ ਕਾਰਵਾਈ ਕੀਤੀ ਤੇ ਇੰਤਕਾਲ ਇਹਦਾ ਨਾਮਨਜ਼ੂਰ ਆਲਰੇਡੀ ਕੀਤਾ ਹੋਇਆ।
ਪਿਛਲੇ ਪਿਛਲੇ ਤਿੰਨ ਚਾਰ ਦਿਨਾਂ ਤੋਂ ਇਹ ਡਰਾਮਾ ਚੱਲਦਾ ਰਿਹਾ, ਇਹਨਾਂ ਕੋਲ ਲੋਕਾਂ ਦਾ ਨੁਕਸਾਨ ਵੀ ਹੋਇਆ ਵਾ, ਸਰਕਾਰੀ ਕੰਮ 'ਚ ਵਿਘਨ ਵੀ ਪਈ ਹੈ, ਇਹਨੂੰ ਲੈ ਕੇ ਕੀਤਾ ਹੈ?
ਬਿਲਕੁਲ ਤਹਿਸੀਲਦਾਰ ਸਾਹਿਬ ਨੇ ਲਿਖ ਕੇ ਜੋ ਵੀ ਭੇਜਣਗੇ ਡੀਸੀ ਸਾਹਿਬ ਨੂੰ, ਨਿਯਮਾਂ ਅਨੁਸਾਰ ਬਣਦੀ ਕਾਰਵਾਈ ਅਮਲ ਚ ਆਏਗੀ।
ਜਿਹੜੀ ਮਾਫੀ ਦੀ ਗੱਲ ਕੀਤੀ ਹੈ, ਕਾਨੂੰਨ ਮੁਤਾਬਕ ਸਹੀ ਰਹੂਗੀ?
ਵੇਖੋ, ਕਾਨੂੰਨ ਅਨੁਸਾਰ ਨਹੀਂ, ਜੋ ਤਹਿਸੀਲਦਾਰ ਸਾਹਿਬ ਲਿਖ ਕੇ ਦੇਣਗੇ ਉਹ ਤੇ ਨਿਯਮਾਂ ਅਨੁਸਾਰ ਹੋਏਗੀ।
ਲੈ ਕੇ ਆਉਂਗੇ ਉਹਨੂੰ?
ਮਾਫੀ ਦੀ ਜਿਹੜੀ ਗੱਲ ਆਈ ਹੈ ਵੀ ਇਹ ਕਹਿੰਦੇ ਸਨ ਵੀ ਗਲਤੀ ਹੋ ਗਈ ਹੈ, ਵੀ ਅਸੀਂ ਕਿਸੇ ਦੀ ਇਮੇਜ ਖਰਾਬ ਕੀਤੀ ਹੈ, ਜਾਂ ਕਹਿ ਲਓ ਉਹਨਾਂ ਦੀ ਕਿਸੇ ਨੂੰ ਸਮਝਾਇਆ ਵੀ ਤੁਸੀਂ ਇਹ ਗਲਤ ਕਰ ਰਹੇ ਹੋ, ਵੀ ਕਿਸੇ ਦਾ ਨੁਕਸਾਨ ਜਿਹੜਾ ਇੱਕ ਬੰਦਾ ਉਹ ਜਿਹਨੇ ਕੋਲ ਤੁਹਾਡੇ ਕੋਲ ਪੈਸਾ ਮੰਗਿਆ ਹੀ ਨਹੀਂ, ਤੁਸੀਂ ਉਹਦਾ ਨੁਕਸਾਨ ਕਰੋ, ਉਹਦੀ ਨੌਕਰੀ ਦਾ ਨੁਕਸਾਨ ਹੋ ਸਕਦਾ ਵੇ। ਤੇ ਫਿਰ ਕਿਤੇ ਇਹਨਾਂ ਦੇ ਸੁਰਤ ਆਈ ਹੈ ਤੇ ਹੁਣ ਆ ਕਹਿੰਦੇ ਸਾਡੇ ਕੋਲ ਗਲਤੀ ਹੋ ਗਈ ਹੈ। ਤੇ ਮੈਂ ਤਾਂ ਸਮਝਦਾ ਮਾਫੀ ਮੰਗਣ ਦੇ ਪਿੱਛੇ ਮੋਟਿਵ ਇਹ ਹੈ ਵੀ ਜਿਹੜਾ ਜ਼ਮੀਨ ਕਿਸੇ ਨਾ ਕਿਸੇ ਨੂੰ ਹੈ, ਇੰਤਕਾਲ ਰੱਦ ਹੋ ਗਿਆ ਤੇ ਜ਼ਮੀਨ ਸਾਡੇ ਕੋਲ ਜਿਹੜੀ ਇਹ ਡੇਰੇ ਜ਼ਮੀਨ ਹੈ ਸਰਕਾਰ ਕਿਤੇ ਵਾਪਸ ਨਾ, ਉਹ ਡਰਦੇ ਡਰਦੇ ਇਹਨਾਂ ਨੇ ਇਹ ਕਰ
ਮਾਫੀ ਮੰਗਣ ਨਾਲ ਕੇਸ ਫਿਨਿਸ਼ ਹੋ ਗਿਆ ਹੁਣ?
ਨਹੀਂ ਜੀ, ਮੈਂ ਪਹਿਲਾਂ ਤੁਹਾਨੂੰ ਲਿਖ ਚੁੱਕਾ ਵਾਂ, ਦੱਸ ਚੁੱਕਾ ਵਾਂ ਵੀ।
ਫਾਇਦਾ ਕੀ ਹੈ?
ਕੀ ਨਾਮ ਹੈ ਤੁਹਾਡਾ ਜੀ?
ਰਾਜਵੀਰ ਸਿੰਘ ਹੈ ਜੀ।
ਰਾਜਵੀਰ ਸਿੰਘ ਜੀ, ਤੁਸੀਂ ਨਾਅਰੇਬਾਜ਼ੀ ਕੀਤੀ ਸੀ ਤਹਿਸੀਲ ਦੇ ਵਿੱਚ, ਪਟਵਾਰੀਆਂ ਨੇ ਸੱਤ ਲੱਖ ਜ਼ਮੀਨ ਦੇ ਇੰਤਕਾਲ ਲਈ ਮੰਗੇ, ਅੱਜ ਤੁਸੀਂ ਦਫ਼ਤਰ ਆਏ ਹੋ, ਕੀ ਕਹਿੰਦੇ?
ਹਾਂਜੀ ਹਾਂਜੀ। ਅਸੀਂ ਮਾਣਕੇ ਵਾਲੇ ਵੀਰਾਂ ਉਹਨਾਂ ਨਾਲ ਇਹਨਾਂ ਦਾ ਸਾਥ ਦੇਣ ਆਏ ਸੀਗੇ ਜੀ। ਸਾਨੂੰ ਐਂ ਨਹੀਂ ਪਤਾ ਸੀਗਾ ਕੰਮ ਸਹੀ ਹੈ ਜਾਂ ਗਲਤ ਹੈ। ਅਸੀਂ ਅੱਠ ਨੌ ਮਹੀਨੇ ਦੇ ਇਹ ਕਹਿੰਦੇ ਜੀ ਅਸੀਂ ਫਿਰਦੇ ਹਾਂ, ਅਸੀਂ ਇਹਨਾਂ ਦੀ ਮਦਦ ਕਰਨ ਆਏ ਸੀ। ਸਾਨੂੰ ਐਂ ਨਹੀਂ ਪਤਾ ਸੀ, ਸਾਨੂੰ ਬਾਅਦ ਚੋਂ ਪਤਾ ਲੱਗਿਆ ਵੀ ਇਹ ਤੁਸੀਂ ਗਲਤ ਕਰ ਰਹੇ ਹੋ।
ਤੁਸੀਂ ਤਾਂ ਕਹਿੰਦੇ ਸੀ ਸਾਡੇ ਗੁਰਦੁਆਰਾ ਸਾਹਿਬ ਸੀ ਜਾਂ
ਜਦ ਸਰ ਸਾਨੂੰ ਐਂ ਨਹੀਂ ਪਤਾ ਸੀਗਾ ਵੀ ਇਹ ਕੰਮ ਲੀਗਲ ਹੈ ਕਿ ਅਨਲੀਗਲ ਹੈ ਜੀ। ਤਾਂ ਕਰਕੇ ਅਸੀਂ ਜੋਸ਼ 'ਚ ਬੋਲੇ,
ਤੁਸੀਂ ਵਿਧਾਇਕ
ਵਾਲੀ ਗੱਲ ਨਹੀਂ ਗੱਲ ਕਰਦੇ।
ਜੋਸ਼ 'ਚ ਬੋਲ- ਬੋਲੇ ਜੀ।
ਤੁਸੀਂ ਵਿਧਾਇਕ ਤੇ ਇਲਜ਼ਾਮ ਲਗਾਏ ਸੀ ਸਾਡੀ ਸੁਣਵਾਈ ਨਹੀਂ ਤਾਂ।
ਉਹ ਸਰ ਅਸੀਂ ਆਪਣੇ ਸ਼ਬਦ ਵਾਪਸ ਲੈਂਦੇ ਹਾਂ ਜੀ, ਸਾਤੋਂ ਲਈ ਪਤਾ ਨਹੀਂ ਲੱਗਿਆ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਚਮਨ ਲਾਲ ਹੈ।
ਤੁਹਾਡੇ ਉੱਪਰ ਥੋੜ੍ਹੇ ਦਿਨ ਪਹਿਲਾਂ ਰਿਸ਼ਵਤ ਮੰਗਣ, ਸੱਤ ਲੱਖ ਮੰਗਣ ਦੇ ਇਲਜ਼ਾਮ ਲੱਗੇ, ਕੀ ਕਹਿਣਾ ਚਾਹੁੰਦੇ ਹੋ?
ਜੀ ਜੀ ਸਰ, ਉਹ ਇਲਜ਼ਾਮ ਝੂਠੇ ਸੀਗੇ, ਬਿਲਕੁਲ ਹੀ ਝੂਠੇ ਸੀਗੇ। ਉਹ ਇੰਤਕਾਲ ਸੀਗਾ ਜਿਹੜਾ, ਉਹ ਬਹੁਤ ਹੀ ਡਰਾ ਧਮਕਾ ਕੇ, ਮੈਨੂੰ ਪ੍ਰੈਸ਼ਰ ਪਾ ਕੇ ਉਹਨਾਂ ਨੇ ਦਰਜ ਕਰਵਾਇਆ ਸੀਗਾ ਅਤੇ ਜਿਹੜਾ ਉਹ ਇੰਤਕਾਲ ਆ, ਉਹ ਮ- ਦਰਜ ਕਰਨ ਯੋਗ ਹੀ ਨਹੀਂ ਸੀਗਾ ਪਹਿਲੀ ਗੱਲ। ਤੇ ਉਹ ਚੇਲੇ ਦੀ ਉਹ ਉਹ ਸੀਗੀ, ਆਪਣੇ ਜ਼ਮੀਨ ਸੀਗੀ ਡੇਰੇ ਦੀ, ਉਹ ਚੇਲੇ ਟੂ ਚੇਲੇ, ਅੱਗੇ ਚੇਲੇ ਟੂ ਚੇਲੇ ਟਰਾਂਸਫਰ ਹੋ ਰਹੀ ਸੀਗੀ, ਠੀਕ ਹੈ ਜੀ, ਅਤੇ ਮੈਂ ਉਹਨੂੰ ਦਰਜ ਨਹੀਂ ਕਰ ਰਿਹਾ ਸੀਗਾ।
ਤਾਂ ਤੁਹਾਨੂੰ ਤੁਹਾਡੇ ਤੇ ਇਲਜ਼ਾਮ ਕਿਉਂ ਲਗਾਇਆ ਗਿਆ?
ਹਾਂਜੀ,
ਇਲਜ਼ਾਮ ਕਿਉਂ ਲਗਾਇਆ ਗਿਆ ਤੁਹਾਡੇ?
ਉਹ ਇਲਜ਼ਾਮ ਇਸ ਲਈ ਲਗਾਏ ਗਏ ਕਿਉਂਕਿ ਇੰਤਕਾਲ ਦਰਜ ਹੋ ਗਿਆ ਅਤੇ ਜਦੋਂ ਉਹਦੇ 'ਚ ਕੁਰਸੀਨਾਮਾ ਤਸਦੀਕ ਕਰਨ ਨਹੀਂ ਸੀ ਕੋਈ ਆ ਰਿਹਾ ਅਤੇ ਪਲੱਸ ਡੇਰੇ ਦੀ ਜ਼ਮੀਨ ਹੋਣ ਕਰਕੇ ਉਹ ਤਹਿਸੀਲਦਾਰ ਸਾਹਿਬ ਨੇ ਨਾ ਮਨਜ਼ੂਰ ਕਰਤਾ, ਠੀਕ ਹੈ ਜੀ। ਜਦੋਂ ਨਾ ਮਨਜ਼ੂਰ ਹੋਇਆ, ਉਹਨਾਂ ਨੂੰ ਲੱਗਿਆ ਵੀ ਹੁਣ ਤਾਂ ਸਾਡਾ ਜੋ ਕੰਮ ਹੋਣਾ ਨਹੀਂ, ਕਿਉਂਕਿ ਉਹ ਜ਼ਮੀਨ ਉਹ ਦੋ ਤਿੰਨ ਜਗ੍ਹਾ ਅੱਗੇ ਵੇਚੀ ਵੇਚ ਚੁੱਕੇ ਸੀਗੇ ਬਿਆਨਾ ਬਿਆਨਾ ਕਰਾ ਕੇ।
ਹੁਣ ਤੁਸੀਂ ਪਿਛਲੇ ਤਿੰਨ ਦਿਨ ਤੋਂ ਤੁਸੀਂ ਹੜਤਾਲ ਤੇ ਬੈਠੇ ਹੋ ਤੇ ਅੱਜ ਤੁਹਾਡਾ ਕੀ ਫੈਸਲਾ ਹੋਇਆ?
ਅਤੇ ਅੱਜ ਸਾਡਾ ਇਹੀ ਫੈਸਲਾ ਹੋਇਆ ਵੀ ਉਹਨਾਂ ਨੇ ਮਾਫੀ ਮੰਗੀ ਆ, ਪੂਰੀ ਪਟਵਾਰੀ ਯੂਨੀਅਨ ਤੋਂ ਮਾਫੀ ਮੰਗੀ ਆ ਕਿ ਅਸੀਂ ਤੁਹਾਡੀ ਛਵੀ ਖਰਾਬ ਕਰਨ ਲਈ ਇਹ ਕੰਮ ਕੀਤਾ ਸੀਗਾ।
ਅੱਜ ਹੜਤਾਲ ਵਾਪਸ ਲੈ ਰਹੇ ਹੋ? ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ ਕਿ ਨਹੀਂ ਤੁਹਾਡੇ ਵੱਲੋਂ?
ਕਾਨੂੰਨੀ ਕਾਰਵਾਈ।
ਇੱਕ ਮਿੰਟ
ਉਹਨੂੰ ਵੀ ਇੱਥੋਂ ਕਢਾ ਲੈਣ ਜੀ। ਜੀ ਜੀ ਰੋਲ ਆਈ ਰੋਲ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਮਾਣਕੀ ਜੀ।
ਕਿਹੜਾ ਪਿੰਡ? ਕੀ ਮਸਲਾ ਹੋਇਆ ਜਿਹੜਾ ਤੁਸੀਂ ਅੱਜ
ਸਰ, ਮਸਲਾ ਇੰਤਕਾਲ ਦਾ ਸੀਗਾ ਜੀ। ਜੋ ਸਰਕਾਰ ਨੇ ਕਰਪਸ਼ਨ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਆ ਜੀ, ਇਹ ਅਸਲ ਦੇ ਵਿੱਚ ਉਹ ਇੰਤਕਾਲ ਨੂੰ ਡਰਾ ਧਮਕਾ ਕੇ ਮਤਲਬ ਕਰਾਉਣਾ ਚਾਹੁੰਦੇ ਸੀਗੇ, ਦਬਾਅ ਦੇ ਪਾ ਕੇ। ਹੋਰ ਇੱਦਾਂ ਦੀ ਸਰ ਕੋਈ ਗੱਲ ਨਹੀਂ ਹੈਗੀ।
ਤੁਸੀਂ ਉੱਧਰ ਜਿਹੜਾ ਡਰਾਮਾ ਕੀਤਾ, ਕਾਹਦੇ ਵਾਸਤੇ ਕੀਤਾ ਸੀ?
ਨਹੀਂ ਸਰ, ਕੋਈ ਡਰਾਮਾ ਨਹੀਂ ਹੈਗਾ ਜੀ। ਉਹ ਸਾਨੂੰ ਮੰਨ ਲਓ ਜੀ, ਚਾਹੇ ਕਿਸੇ ਸ਼ਰਾਰਤੀ ਬੰਦੇ ਦਾ ਪ੍ਰੈਸ਼ਰ ਲਾ ਲਓ ਜੀ, ਉਹ ਦੇ ਆਧਾਰ 'ਤੇ ਹੋ ਗਿਆ ਜੀ।
ਕੋਈ ਬੰਦਾ ਕੌਣ?
ਨਹੀਂ ਸਰ, ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ ਜੀ ਆਪਾਂ।
ਤੁਹਾਨੂੰ ਪੈਸੇ ਵਾਲੀ ਗੱਲ ਕਿਹਨੇ ਕਹਿਣ ਨੂੰ ਕਿਹਾ ਸੀ?
ਨਹੀਂ, ਉਹ ਕਿਸੇ ਸ਼ਰਾਰਤੀ ਬੰਦੇ ਦਾ ਹੀ ਕੰਮ ਸੀਗਾ ਜੀ ਬਸ।
ਕਿਉਂਕਿ ਤੁਸੀਂ ਸੱਤ ਲੱਖ ਨੂੰ ਬੜਾ ਉਛਾਲਿਆ ਵਾ, ਸੱਤ ਲੱਖ ਮੰਗਿਆ ਸੀ ਪਟਵਾਰੀ ਨੇ।
ਨਹੀਂ ਸਰ, ਉਹਨੇ ਕੁਛ ਨਹੀਂ, ਕੋਈ ਰੁਪਇਆ ਨਹੀਂ ਮੰਗਿਆ ਜੀ। ਕੋਈ ਮੰਗ ਨਹੀਂ।
ਤੇ ਹੁਣ ਤੁਸੀਂ ਅੱਜ ਕੀ ਕਰਨਾ ਹੈ ਹੁਣ?
ਆਹ ਸਰ ਮਾਫੀ ਮੰਗਣਾ ਚਾਹੁੰਦੇ ਹਾਂ ਅਸੀਂ, ਕੋਈ ਗੱਲ ਨਹੀਂ, ਸਾਡੇ ਤੋਂ ਗਲਤੀ ਹੋ ਗਈ, ਭਾਵੁਕ ਹੋ ਗਏ।
ਤੇ
ਹਾਂਜੀ ਸਰ। ਸਰ, ਪ੍ਰੈਸ ਮੀਟਿੰਗ ਰੱਖੀ ਹੈ ਜੀ, ਇਹਨਾਂ ਦਾ ਕੀ ਮੋਟਿਵ ਸੀ ਨਾ ਜੀ?
ਅਹ ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਅੱਜ ਤੋਂ ਤਿੰਨ ਦਿਨ ਪਹਿਲਾਂ ਇੱਕ ਤਹਿਸੀਲ ਦਫ਼ਤਰ ਦੇ ਵਿੱਚ ਘਟਨਾ ਹੋਈ ਸੀ। ਮਾਨਕੀ ਪਿੰਡ ਦੇ ਜਿਹੜੇ ਕੁਝ ਵਸਿੰਦੇ ਸੀਗੇ, ਉਹਨਾਂ ਵੱਲੋਂ ਇਲਜ਼ਾਮ ਲਗਾਇਆ ਗਿਆ ਸੀ ਸਾਡੇ ਪਟਵਾਰੀ ਤੇ ਵੀ ਉਹਨੇ ਸੱਤ ਲੱਖ ਰੁਪਏ ਦੀ ਰਿਸ਼ਵਤ ਮੰਗੀ ਹੈ ਇੰਤਕਾਲ ਦਰਜ ਕਰਨ ਦੇ ਬਦਲੇ। ਜਦੋਂ ਤੱਥਾਂ ਨੂੰ ਘੋਖਿਆ ਗਿਆ ਤਹਿਸੀਲਦਾਰ ਸਾਹਿਬ ਹਰੀਸ਼ ਜੀ ਵੱਲੋਂ, ਤੇ ਪਾਇਆ ਗਿਆ ਵੀ ਉਹ ਇੱਕ ਡੇਰੇ ਦੀ ਲੈਂਡ ਸੀਗੀ ਜਿਹਦਾ ਉਹ ਆਪਣਾ ਵਿਰਾਸਤ ਦਾ ਇੰਤਕਾਲ ਕਰਵਾਉਣਾ ਚਾਹੁੰਦੇ ਸਨ। ਅਸੀਂ ਸਾਰੇ ਜਾਣਦੇ ਹਾਂ, ਰੈਵਨਿਊ ਵਾਲੇ ਤੇ ਬਿਹਤਰ ਜਾਣਦੇ ਨੇ, ਡੇਰਿਆਂ ਦੀ ਲੈਂਡ ਜਿਹੜੀ ਹੈ ਉਹ ਚੇਲਾ ਤੋਂ, ਮਹੰਤ ਤੋਂ ਚੇਲੇ ਨੂੰ ਅੱਗੋਂ ਟ੍ਰਾਂਸਫਰ ਹੁੰਦੀ ਦੀ, ਉਹ ਸਿਰਫ ਕੇਅਰ ਟੇਕਰ ਹੁੰਦਾ ਵੇ। ਉਹ ਚੇਲਾ ਬਾਤਮਾ ਮੰਨਦਾ ਵੇ, ਉਹ ਮਾਲਕ ਨਹੀਂ ਹੋ ਸਕਦਾ, that is only manager. ਸੋ ਇਹ ਬੰਦੇ ਚਾਹੁੰਦੇ ਸਨ ਕਿਸੇ ਤਰੀਕੇ ਜ਼ਮੀਨ ਜਿਹੜੀ ਹੈ ਉਹਨਾਂ ਦੇ ਨਾਂ ਤੇ ਚੜ੍ਹ ਜਾਵੇ ਤੇ ਅੱਗੋਂ ਉਹ ਡੀਲਰਾਂ ਦੇ ਰਾਹੀਂ ਉਹ ਜਿਹੜਾ ਅੱਟੀ ਸੱਟੀ ਕੰਡੀ ਸੀ ਵੇਚ ਕੇ ਇਹਨੂੰ ਵੱਟ ਵੇਚ ਕੇ ਖਾ ਸਕਣ। ਸੋ ਬੇਸਿਕਲੀ ਉਹ ਡੇਰੇ ਦੀ ਲੈਂਡ ਨੂੰ ਹੜਪਣਾ ਚਾਹੁੰਦੇ ਸਨ। ਜਦੋਂ ਤਹਿਸੀਲ ਪਟਵਾਰੀ ਸਾਹਿਬ ਨੇ ਇਸ ਦੀ ਇਨਕੁਆਇਰੀ ਕੀਤੀ ਹੈ, ਤਾਂ ਜੋ ਅੱਜ ਜਿਵੇਂ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ, ਲਿਖ ਕੇ ਵੀ ਦੇ ਰਹੇ ਨੇ ਵੀ ਅਸੀਂ ਸੋਚਿਆ ਸੀ ਜਿਵੇਂ ਪੰਜਾਬ ਦੇ ਵਿੱਚ ਸਰਕਾਰ ਵੱਲੋਂ ਕਰਪਸ਼ਨ ਦੇ ਅਗੇਂਸਟ ਮੁਹਿੰਮ ਜਾਰੀ ਕੀਤੀ ਗਈ ਹੈ ਤੇ ਆਪਾਂ ਉਸੇ ਲੜੀ ਦੇ ਵਿੱਚ ਪਟਵਾਰੀ ਜਾਂ ਤਹਿਸੀਲਦਾਰ ਨੂੰ ਡਰਾ ਕੇ ਤੇ ਜ਼ਮੀਨ ਦਾ ਇੰਤਕਾਲ ਕਰਾ ਲਾਂਗੇ ਤੇ ਫਿਰ ਵੇਚ ਵੱਟ ਕੇ ਖਾ ਲਾਂਗੇ। ਇਹ ਉਹਨਾਂ ਦਾ ਮੋਟਿਵ ਸੀ ਜੋ ਅੱਜ ਉਹ ਕਹਿ ਕੇ ਗਏ ਨੇ।
ਪਹਿਲਾਂ ਪਹਿਲਾਂ ਜਿਹੜੀ ਉੱਨੀ ਸੌ ਛਿਆਨਵੇਂ ਦੀ ਹੋਈ ਹੋਈ ਆ, ਉਹਦੇ ਉੱਤੇ?
ਨਹੀਂ, ਉੱਨੀ ਸੌ ਛਿਆਨਵੇਂ ਨਹੀਂ, ਇਸ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਰਜਿਸਟਰੀ ਹੋਈ ਹੈ। ਉਹ ਤਹਿਸੀਲਦਾਰ ਸਾਹਿਬ ਉਹਦੀ ਪੜਤਾਲ ਕਰ ਰਹੇ ਨੇ ਵੀ ਉਹ ਰਜਿਸਟਰੀ ਕਿਹਨਾਂ ਹਾਲਾਤਾਂ ਦੇ ਵਿੱਚ ਹੋਈ, ਜਿਹੜੀ ਕਿ ਨਹੀਂ ਹੋਣੀ ਚਾਹੀਦੀ ਸੀਗੀ। ਇਹ ਇਸ ਤੋਂ ਮੈਂ ਹੋਰ ਦੱਸਣਾ ਚਾਹੁੰਦਾ ਵਾਂ, ਅਹ ਸਰਕਾਰ ਦੀ ਇਹਦੇ ਵਿੱਚ ਕਰਪਸ਼ਨ ਅਗੇਂਸਟ ਮਨਸ਼ਾ ਬਿਲਕੁਲ ਕਲੀਅਰ ਹੈ, ਪੰਜਾਬ ਸਰਕਾਰ ਕਲੀਅਰ ਹੈ। ਇਹ ਇਸ ਤੋਂ ਪਹਿਲਾਂ ਇਹ ਬਸ਼ਿੰਦੇ ਜਿਹੜੇ ਹੈ, ਮਾਨਯੋਗ ਐਮਐਲਏ ਸਾਹਿਬ, ਹਲਕਾ ਵਿਧਾਇਕ ਜ- ਕੋਲ ਵੀ ਗਏ ਸਨ। ਵਿਧਾਇਕ ਸਾਹਿਬ ਨੇ ਕਿਹਾ ਤੁਸੀਂ ਥੋੜ੍ਹੇ ਬਹੁਤੇ ਪੈਸੇ ਇਹਨਾਂ ਨੂੰ ਦੇ ਦਿਓ ਜੇ ਕੋਈ ਮੰਗਦਾ ਵੇ, ਤੇ ਫਿਰ ਆਪਾਂ ਇਹਨਾਂ ਨੂੰ ਵਿਜੀਲੈਂਸ ਵੱਲੋਂ ਫੜਾਵਾਂਗੇ। ਪਰ ਇਹ ਉਸ ਤੋਂ ਬਾਅਦ ਵਿਧਾਇਕ ਦੇ ਖਿਲਾਫ ਵੀ ਮਾੜਾ ਚੰਗਾ ਬੋਲ ਕੇ ਉੱਥੋਂ ਵਾਪਸ ਆ ਗਏ ਆ, ਜਿੱਥੋਂ ਇਹ ਕਲੀਅਰ ਕੱਟ ਹੁੰਦਾ ਵੇ ਵੀ ਕਿਸੇ ਪਟਵਾਰੀ ਨੇ ਪੈਸੇ ਨਹੀਂ ਸਨ ਮੰਗੇ। ਇਹ ਵਿਧਾਇਕ ਸਾਹਿਬ ਦਾ ਸਰਕਾਰ ਦਾ ਰਸੂਖ ਯੂਜ਼ ਕਰਕੇ, ਅਫਸਰਾਂ ਨੂੰ ਬਦਨਾਮ ਕਰਕੇ, ਰੋਲਾ ਪਾ ਕੇ ਗਲਤ ਤਰੀਕੇ ਨਾਲ ਇੰਤਕਾਲ ਦਰਜ ਕਰਾਉਣਾ ਨਾਲ ਸਿਰਫ ਮੋਟਿਵ ਸੀ। ਉਹ ਮੋਟਿਵ ਇਹਨਾਂ ਦਾ ਪੂਰਾ ਨਹੀਂ ਹੋ ਸਕਿਆ।
ਸਰ, ਹੁਣ ਕੋਈ ਨਾ ਕਾਰਵਾਈ ਹੋਵੇਗੀ?
ਜੋ ਨਿਯਮਾਂ ਅਨੁਸਾਰ ਤਹਿਸੀਲਦਾਰ ਸਾਹਿਬ ਲਿਖ ਕੇ ਦੇਣਗੇ, ਉਸ ਅਨੁਸਾਰ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
ਜੋ ਮਾਫੀ ਦੀ ਗੱਲ ਆ ਰਹੀ ਹੈ ਜੀ ਵਿੱਚੋਂ, ਉਹ ਕੀ ਹੈ ਜੀ?
ਮਾਫੀ ਦੀ ਉਸੇ ਸੰਬੰਧ ਵਿੱਚ ਆਏ ਸਨ ਜੀ, ਅਸੀਂ ਗਲਤ ਹੋ ਗਏ, ਸਾਨੂੰ ਭਾਵ ਹੋ ਗਏ ਕਿ ਪਿੰਡ ਦੇ ਕੁਝ ਲੋਕਾਂ ਨੇ, ਸ਼ੈਤਾਨ ਬੰਦਿਆਂ ਨੇ ਇਹਨੂੰ ਭਰਮਾਤਾ ਵੀ ਤੁਸੀਂ ਇਦਾਂ ਦੀ ਗੱਲ ਕਹਿ ਦਿਓ ਵੀ ਅਫਸਰਾਂ ਨੇ ਪੈਸੇ ਮੰਗੇ, ਤਹਿਸੀਲਦਾਰ ਨੇ ਜਾਂ ਨਾਇਬ ਤਹਿਸੀਲਦਾਰ ਨੇ ਜਾਂ ਪਟਵਾਰੀ ਨੇ ਪੈਸੇ ਮੰਗੇ ਆ, ਇਹ ਡਰਦੇ ਮਰਦੇ ਇੰਤਕਾਲ ਕਰ ਦਿੰਦੇ ਤੁਹਾਡਾ। ਪਰ ਜਿਹੜੇ ਸਾਡੇ ਤਹਿਸੀਲਦਾਰ ਨੇ, ਨਾਇਬ ਤਹਿਸੀਲਦਾਰ ਹਰੀਸ਼ ਜੀ ਨੇ ਜਾਂ ਜਿਹੜਾ ਸਾਡਾ ਪਟਵਾਰੀ, ਉਹ ਤਾਂ ਬਿਲਕੁਲ ਨਵਾਂ ਛੇ ਸੱਤ ਮਹੀਨੇ ਦਾ, ਉਹਨਾਂ ਨੇ ਬਿਲਕੁਲ ਜੋ ਨਿਯਮਾਂ ਅਨੁਸਾਰ ਬਣਦੀ ਕਾਰਵਾਈ ਕੀਤੀ ਤੇ ਇੰਤਕਾਲ ਇਹਦਾ ਨਾਮਨਜ਼ੂਰ ਆਲਰੇਡੀ ਕੀਤਾ ਹੋਇਆ।
ਪਿਛਲੇ ਪਿਛਲੇ ਤਿੰਨ ਚਾਰ ਦਿਨਾਂ ਤੋਂ ਇਹ ਡਰਾਮਾ ਚੱਲਦਾ ਰਿਹਾ, ਇਹਨਾਂ ਕੋਲ ਲੋਕਾਂ ਦਾ ਨੁਕਸਾਨ ਵੀ ਹੋਇਆ ਵਾ, ਸਰਕਾਰੀ ਕੰਮ 'ਚ ਵਿਘਨ ਵੀ ਪਈ ਹੈ, ਇਹਨੂੰ ਲੈ ਕੇ ਕੀਤਾ ਹੈ?
ਬਿਲਕੁਲ, ਤਹਿਸੀਲਦਾਰ ਸਾਹਿਬ ਨੇ ਲਿਖ ਕੇ ਜੋ ਵੀ ਭੇਜਣਗੇ ਡੀਸੀ ਸਾਹਿਬ ਨੂੰ, ਨਿਯਮਾਂ ਅਨੁਸਾਰ ਬਣਦੀ ਕਾਰਵਾਈ ਅਮਲ ਚ ਆਏਗੀ।
ਜਿਹੜੀ ਮਾਫੀ ਦੀ ਗੱਲ ਕੀਤੀ ਹੈ, ਕਾਨੂੰਨ ਮੁਤਾਬਕ ਸਹੀ ਰਹੂਗੀ?
ਵੇਖੋ, ਕਾਨੂੰਨ ਅਨੁਸਾਰ ਨਹੀਂ, ਜੋ ਤਹਿਸੀਲਦਾਰ ਸਾਹਿਬ ਲਿਖ ਕੇ ਦੇਣਗੇ ਉਹ ਤੇ ਨਿਯਮਾਂ ਅਨੁਸਾਰ ਹੋਏਗੀ।
ਲੈ ਕੇ ਆਉਂਗੇ ਉਹਨੂੰ?
ਮਾਫੀ ਦੀ ਜਿਹੜੀ ਗੱਲ ਆਈ ਹੈ ਵੀ ਇਹ ਕਹਿੰਦੇ ਸਨ ਵੀ ਗਲਤੀ ਹੋ ਗਈ ਹੈ, ਵੀ ਅਸੀਂ ਕਿਸੇ ਦੀ ਇਮੇਜ ਖਰਾਬ ਕੀਤੀ ਹੈ ਜਾਂ ਕਹਿ ਲਓ ਉਹਨਾਂ ਦੀ ਕਿਸੇ ਨੇ ਸਮਝਾਇਆ ਵੀ ਤੁਸੀਂ ਇਹ ਗਲਤ ਕਰ ਰਹੇ ਹੋ, ਵੀ ਕਿਸੇ ਦਾ ਨੁਕਸਾਨ ਜਿਹੜਾ ਇੱਕ ਅਣਜਾਣ ਬੰਦਾ ਉਹ ਜਿਹਨੇ ਕੋਲ ਤੁਹਾਡੇ ਕੋਲ ਪੈਸਾ ਮੰਗਿਆ ਹੀ ਨਹੀਂ, ਤੁਸੀਂ ਉਹਦਾ ਨੁਕਸਾਨ ਕਰੋ, ਉਹਦੀ ਨੌਕਰੀ ਦਾ ਨੁਕਸਾਨ ਹੋ ਸਕਦਾ ਵੇ। ਤੇ ਫਿਰ ਕਿਤੇ ਇਹਨਾਂ ਦੇ ਸੁਰਤ ਆਈ ਹੈ ਤੇ ਹੁਣ ਆ ਕਹਿੰਦੇ ਸਾਡੇ ਕੋਲ ਗਲਤੀ ਹੋ ਗਈ ਹੈ। ਤੇ ਮੈਂ ਤਾਂ ਸਮਝਦਾ ਮਾਫੀ ਮੰਗਣ ਦੇ ਪਿੱਛੇ ਮੋਟਿਵ ਇਹ ਹੈ ਵੀ ਜਿਹੜਾ ਜ਼ਮੀਨ ਕਿਸੇ ਨਾ ਕਿਸੇ ਨੂੰ ਹੈ, ਇੰਤਕਾਲ ਰੱਦ ਹੋ ਗਿਆ ਤੇ ਜ਼ਮੀਨ ਸਾਡੇ ਕੋਲ ਜਿਹੜੀ ਇਹ ਡੇਰੇ ਜ਼ਮੀਨ ਹੈ ਸਰਕਾਰ ਕਿਤੇ ਵਾਪਸ ਨਾ, ਉਹ ਡਰਦੇ ਡਰਦੇ ਇਹਨਾਂ ਨੇ ਇਹ ਕਰ
ਮਾਫੀ ਮੰਗਣ ਨਾਲ ਕੇਸ ਫਿਨਿਸ਼ ਹੋ ਗਿਆ ਹੁਣ?
ਨਹੀਂ ਜੀ, ਮੈਂ ਪਹਿਲਾਂ ਤੁਹਾਨੂੰ ਲਿਖ ਚੁੱਕਾ ਵਾਂ ਦਸ।